ਕਿਆ ਬਾਤ ਹੋ ਗਈ ਕੋਈ ਜ਼ਰੂਰਤ ਹੈ ਨਹੀਂ ਸਰ ਉਹਦੇ ਰੇਡੀ ਬਾਟ ਹੈ ਫਟ ਫਟ ਗਿਆ ਅੱਛਾ ਕੋਈ ਕਿਸੇ ਦੀ ਜ਼ਰੂਰਤ ਹੈ ਤਾਂ ਬਤਾ ਦਿਓ ਠੀਕ ਹੈ ਸਹੀ ਹੈ ਕੋਈ ਬਾਤ ਨਹੀਂ ਆਪ ਤੋਰੋ ਗਾੜੀ ਹਮ ਆਪਕੇ ਸਾਥ ਹੈ ਹਮ ਉੱਥੇ ਲਗਾਤੇ ਹਾਂ ਬੱਲੋ ਬੰਨੋ ਕੋਈ ਬਾਤ ਨਹੀਂ ਅਗਰ ਬਾਬੇ ਬੈਕ ਕਰ ਗੱਡੀ ਆ ਪਿੱਛੇ ਕਰ ਪਿੱਛੇ ਕਰ ਕੋਈ ਨਾ ਕੋਈ ਬਾਤ ਨਹੀਂ ਹਮ ਆਪਕੇ ਸਾਥ ਚਲੇਗੇ ਕਰੋ ਕਰੋ ਪਿੱਛੇ ਕਰੋ

ਬਰਦਰ ਗਰੁੱਪ ਹੈਲਪਲਾਈਨ ਆ ਗਿਆ ਨੇ ਦੋ ਮੈਂ ਅੱਲੇ 11 ਵਜੇ ਬਰਦਰ ਗਰੁੱਪ 11 ਵਜੇ ਹੈਲਪਲਾਈਨ ਸਾਡੀ ਆਨਲਾਈਨ ਚਾਲੂ ਰਹਿੰਦੀ ਆ ਯਾਨੀ ਆਨ ਸਪੋਰਟ ਸੀ ਸਰਵਿਸ ਲਈ ਤਿਆਰ ਰਹਿੰਦੇ ਆ ਜੀ ਜੇ ਲੋ ਕੋਈ ਸਾਨੂੰ ਮਿਲ ਜਾਣਾ ਸਾਡੇ ਵਰਗਾ ਵੀਰਪਰਾ ਪੁੱਤਾਂ ਕੋ ਤੇ ਸਾਡੇ ਜਿਹੜੇ ਯੋਧੇ ਆ ਤੇ ਜਿਹੜੇ ਯੋਧੇ ਆਖਾਂਗੇ ਯਾਰ ਜੀ ਨੂੰ ਮਿਰਚਾਂ ਲੱਗਦੀਆਂ ਲੱਗਣਾ ਨਾ ਸਾਡੇ ਲਈ ਤਾਂ ਯੋਧੇ ਨੇ ਜਿਹੜੇ ਕਿਸੇ ਬਾਰੇ ਸੋਚਣ ਉਹ ਯੋਧੇ ਹੀ ਹੁੰਦੇ ਆ ਇਹ ਗੁਰੂ ਮਹਾਰਾਜ ਨੇ ਇਹਨਾਂ ਨੂੰ ਬਖਸ਼ਿਸ਼ ਦਿੱਤੀ ਆ ਵੀ ਕਿਸੇ ਦਾ ਭਲਾ ਕਰਨ ਦੀ ਇਹ ਵੀ ਕੋਈ ਕੋਈ ਕਰ ਸਕਦਾ ਕੁਛ ਨਹੀਂ ਦਿੱਤੀ ਆ ਬਸ ਅਸਤਾਨ ਜੀ ਕੀ ਹੋਇਆ ਇਹ ਗੱਡੀ ਖਰਾਬ ਹੋ ਗਈ ਇਧਰ ਮੰਦੀ ਆ ਅੱਛਾ ਅੱਛਾ हम पीछे ही हैं भाई आगे नहीं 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 निकलेंगे छोड़ के जाएंगे हमको कोई दिक्कत नहीं है अगर कोई ऐसे कुछ पागल होते है न एक कहाँ लेके कहाँ जाओगे आप ਤਾਲੇ ਪਤਲੇ ਗਿਆ ਹੈ। ਪਰ ਟੈਂਡੇ ਹੁਣ ਕਿਵੇਂ ਜਾਓਗੇ ਤੁਸੀਂ ਇਦਾਂ ਹੀ ਜਾਓਗੇ। ਠੀਕ ਹੀ ਕਰੋ। ਦੋਸਤ ਮੇਰੀ ਬਾਤ ਸੁਣੋ। ਕਹੀਂ ਟਾਬੇ 'ਤੇ ਜਗਾੜ ਕਰੋ। ਜਾਂ ਮੁੱਲਾਪੁਰ ਤੱਕ ਗਿਆ ਨਹੀਂ ਜਾਏਗੀ। ਗੱਡੀ ਐਸੇ ਨਹੀਂ ਜਾਏਗੀ। ਕਹੀਂ ਕੋਈ ਦਿੱਕਤ ਨਹੀਂ ਸਿੱਧੇ-ਸਿੱਧੇ ਜਾਈ ਜਾਏਗੇ। ਐਸੇ ਕਰੋ ਉਸ ਤੋਂ ਕੋਈ ਬਾਤ ਨਹੀਂ। ਇੱਕ ਵਾਰ ਟੂਸ਼ਨ ਪਟਵਾਓ। ਏਡੀਬੁਕ ਕੰਪੂਟਿੰਗ ਨਹੀਂ ਕਿਤੇ ਲੋ। ਗਰੋਰ ਸੇ ਸਾਈਡ 'ਤੇ ਕਰੋ। ਸਹੀ ਗੱਲ ਹੈ, ਸਹੀ ਗੱਲ ਹੈ ਮਹਾਰਾਜ। ਐਕਸੀਡੈਂਟ ਹੋ ਜਾਣਾ। ਪੁਲ ਦੇ ਨੀਚੇ ਕਰ ਲੈ। ਆ ਤੁਹਾਡੀ ਵੀ ਮਗਰਲੀ ਲੈਡ ਵੀ ਨਹੀਂ ਚੱਗਦੀ। ਬਹੁਤ ਥੱਲੇ ਰਹਿਣ ਦਿਓ ਬਹੁਤ ਥੱਲੇ। ਇੱਕ ਵਾਰੀ ਚਲੋ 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 ਹਾਂਜੀ ਹਾਂਜੀ ਠੀਕ ਠਾਕੋਂ ਸਾਰੇ ਜੀ ਆਹ ਹਾਂ ਨਾ ਦੇਖ ਲਓ ਗੱਡੀ ਖਰਾਬ ਹੋ ਗਈ ਸੀਗੀ ਇੱਥੇ ਰਾਹ ਦੇ ਪਿੱਛੇ ਤੇ ਅਸੀਂ ਹੁਣ ਜਾ ਰਹੇ ਹਾਂ ਮਗਰ ਮਗਰ ਇਹ ਰਾਹ ਹੈਗਾ ਸੁੰਨਾ ਇੱਥੇ ਤਾਂ ਲੁੱਟ ਖੋਹ ਦੇ ਚਾਂਸ ਬਹੁਤ ਤਕੜੇ ਆ ਤੇ ਨੰਬਰ 2 ਤੇ ਇਹ ਗੱਡੀ ਦਾ ਨਾ ਇੰਜਨ ਦਾ ਪੈਰ ਟੁੱਟ ਗਿਆ ਇਹਦਾ ਰੇਡੀਏਟਰ ਗਿਆ ਪਾਰਟ ਠੀਕ ਹੈ ਜੀ ਸਾਨੂੰ ਅਜ ਕੋਲ ਨਹੀਂ ਲੱਗੇ ਇਹਦਾ ਸਾਡਾ ਦਿਲ ਨਹੀਂ ਮੰਨਿਆ ਕਿਉਂਕਿ ਸਾਰੇ ਡਰਾਈਵਰ ਭਰਾ ਆਪਾਂ ਹਾਂ ਅੱਪਾ ਕਿਸੇ ਨੂੰ ਨਸੀਬਤ ਦੇ ਵਿੱਚ ਛੱਡ ਕੇ ਜਾਣ ਦਾ ਜਿਗਰਾ ਨਹੀਂ ਦੇਖੋ ਭਾਈ ਇਹ ਹੀ ਹੁੰਦਾ ਯਾਰ ਚਲੋ ਕੋਈ ਭਰਾ ਫਸਿਆ ਹੈ ਨਾ ਯਾਰ ਉਹਨੂੰ ਕੱਢ ਦਿਆ ਕਰੋ ਠੀਕ ਹੈ ਭਾਈ ਲੱਭ ਜੂਆ ਬਾਕੀ ਮਿਲ